ਆਪਾਂ ਲੱਗਦਾ ਬੋਲਦਾ ਬੰਦਾ ਤਾਂ ਹੀ ਅਗਲਾ ਕੋਈ ਫੋਲੋ ਕਰਦਾ ਹਨਾ, ਨਹੀਂ ਤਾਂ ਲੋਕ ਇੱਥੇ ਮਿੰਨਤਾਂ ਕਰਦੇ ਆ ਵੀ ਸਾਨੂੰ ਫੋਲੋ ਕਰੋ, ਫੋਲੋ ਕਰੋ ਹਨਾ।
ਫੋਲੋ ਕਰੋ। ਹੂੰ
ਤੇ ਆਪਾਂ ਅੱਜ ਤੱਕ ਕੋਈ ਐ ਨੀ ਵੀਡੀਓ ਪਾਈ ਵੀ ਮੇਰੀ ਆਈਡੀ ਨੂੰ ਫੋਲੋ ਕਰੋ ਜਾਂ ਵੀਡੀਓ ਮੇਰੀ ਸ਼ੇਅਰ ਕਰੋ। ਜੇ ਕੋਈ ਵੀਡੀਓ ਆਪਾਂ ਪਾਉਨੇ ਆ, ਜਿਵੇਂ ਕਿਸੇ ਦੇ ਲਈ ਪਾਤੀ ਹਨਾ, ਉਹਦੇ 'ਚ ਆਪਾਂ ਕਹਿ ਦਿੰਨੇ ਆ ਵੀ ਸ਼ੇਅਰ ਕਰੋ, ਤੇ ਨਹੀਂ ਆਪਾਂ ਕਦੇ ਐ ਨੀ ਕਿਹਾ ਵੀ ਵੀਡੀਓ ਸ਼ੇਅਰ ਕਰੋ ਜਾਂ ਵੀਡੀਓ ਲਾਇਕ ਕਰੋ ਹਨਾ। ਵੀ ਉਹ ਹਾਸੇ ਮਜ਼ਾਕ ਨਾਲ ਕੀ ਕਹਿਣਾ ਜੇ ਪਾਤੀ, ਕਿਉਂ ਮੈਨੂੰ ਬਾਹਲਾ ਕਹਿਣ ਲੱਗ ਜਾਂਦੇ ਵੀ ਸੈਡ ਬਾਹਲੀਆਂ ਪਾਉਣੀ ਆ, ਵੀ ਕੋਈ ਹੱਸ ਕੇ ਵੀਡੀਓ ਪਾਇਆ ਕਰ।
ਹੂੰ ਹੂੰ। ਨਹੀਂ, ਤੁਸੀਂ ਹੱਸਦੇ ਵਧੀਆ ਲੱਗਦੇ ਹੋ ਤੇ ਹੱਸਿਆ ਕਰੋ।
ਹਾਂਜੀ, ਤੇ ਫਿਰ ਤਾਂ ਕਰਕੇ ਹੱਸ ਕੇ ਵੀ ਕੋਈ ਪਾ ਦਈਦੀ।
ਹੂੰ ਹੂੰ
ਫਿਰ ਜੇ ਹਾਸੇ ਵਾਲੀ ਪਾ ਦਈਦੀ, ਫਿਰ ਕਮੈਂਟ ਕਰਨ ਲੱਗ ਜਾਂਦੇ ਆ, ਲੈ ਤੈਨੂੰ ਐਵੇਂ ਕਹਿ ਦਿੰਦੇ ਆ, ਤੇਰੇ ਗੁਆਂਢੀ ਮੈਂ ਚੌੜ ਕਰਦੀ ਇਹਨਾਂ ਦਾ ਨਾਂ ਲੈ ਦਿੰਦੀ ਵੀ ਸਾਡੇ ਗੁਆਂਢੀ ਕਹਿੰਦੇ ਹੱਸ ਕੇ ਵੀਡੀਓ, ਸਾਡੇ ਗੁਆਂਢੀਆਂ ਦੀ ਵਹੁਟੀ ਐਂ ਕਹਿੰਦੀ ਆ।
ਹੂੰ। <laughs> ਹੂੰ।
ਫਿਰ ਕਹਿ ਦਿੰਦੇ ਆ, ਲੈ ਤੈਨੂੰ ਐਵੇਂ ਜਾਣ ਕੇ ਪੰਪ ਦਿੰਦੀ ਆ, ਤੂੰ ਐਵੇਂ ਨਾ ਹਵਾ ਚ ਆਇਆ ਕਰ ਭੈਣੇ।
<laughs> ਨਹੀਂ ਨਹੀਂ, ਹੱਸਦੇ ਸੱਚੀ ਵਧੀਆ ਲੱਗਦੇ ਹੋ ਤੁਸੀਂ, ਹੱਸਦੇ ਰਿਹਾ ਕਰੋ।
ਫਿਰ ਐਂ ਲਿਖ ਦਿੰਦੇ ਆ, ਭੈਣੇ ਊਂ ਗਲਤ ਨੀ ਬੋਲਦੇ।
ਤੇ ਜਿਹੜਾ ਹਨਾ ਇਹ ਦੁੱਖ ਹੈ, ਜ਼ਿੰਦਗੀ ਦਾ ਹਿੱਸਾ ਹੈ ਤੇ ਇਹ ਚੱਲਦੇ ਰਹਿਣੇ ਆ, ਤੇ ਹੱਸ ਕੇ ਜਿਹੜਾ ਉਹਦੇ ਨਾਲ ਲੜਦਾ ਹੈ, ਉਹ ਹਾਂ।
ਮੈਂ ਕਦੀ ਕਦੀ ਐਂ ਸੋਚਦੀ ਹੁੰਨੀ ਵੀ ਕਿੰਨਾ ਕੁ ਚਿਰ ਮੈਂ ਐਂ ਸੋਚਾਂ ਵੀ ਜ਼ਿੰਦਗੀ ਦਾ ਹਿੱਸਾ, ਵੀ ਮੇਰੀ ਅੱਧੀ ਉਮਰ ਲੰਘ ਗਈ, 40 ਸਾਲ ਲੰਘ ਗਏ, 40 ਸਾਲ ਮੇਰੇ ਦੁੱਖ 'ਚ ਹੀ ਲੰਘ ਗਏ, ਮੈਂ ਨੀ ਸੁੱਖ ਕਿੱਥੇ ਖੜਾ ਹੈ ਵੀ ਕਦੋਂ ਆਊ।
<laughs> ਕਿਰਪਾ ਕਿੱਥੇ ਰੁਕੀ ਹੋਈ ਹੈ।
ਇਹਨਾਂ ਗੱਲਾਂ ਨੂੰ ਵੀ ਸਹੀ ਗੱਲ ਆ।
ਹੂੰ
ਤੇ ਇੱਕ ਵਾਰ ਮੇਰਾ ਮੁੰਡਾ ਮੈਨੂੰ ਵੱਡਾ ਕਹਿੰਦਾ, ਮੰਮੀ ਜਦੋਂ ਰੱਬ ਨੇ ਥੋੜੀ ਜਿਹੀ ਕਿਰਪਾ ਹੋਰ ਕਰਤੀ ਨਾ, ਅਸੀਂ ਹੁਣ ਵੀ ਉਹਦੀ ਗੱਲ ਤੋਂ ਮੈਂ ਹੱਸਦੀ ਆ, ਤੇ ਮੈਂ ਕਿਹਾ ਹਜੇ ਰੱਬ ਕਿੰਨੀ ਕੁ ਕਿਰਪਾ ਕਰ ਦੇਵੇ ਹੈਂ।
ਹੂੰ। <laughs>
ਕਹਿੰਦਾ ਨਹੀਂ, ਜਦੋਂ ਥੋੜੀ ਜਿਹੀ ਕਿਰਪਾ ਹੋਰ ਕਰਤੀ, ਵੀ ਨਿਆਣਿਆਂ ਨੂੰ ਐ ਹੁੰਦਾ ਹਨਾ। ਮੈਂ ਜੋ ਹਰ ਗੱਲ ਨਾਲ ਕਹਿੰਦੀ ਵੀ ਰੱਬ ਕਿਰਪਾ ਕਰੂ ਤਾਂ ਕੋਈ ਗੱਲ ਹੋਵੇ ਵੀ ਰੱਬ ਕਿਰਪਾ ਕਰੂ, ਕੋਈ ਨੀ ਆਪਾਂ ਕਰਾਂਗੇ। ਕਹਿੰਦਾ ਮੰਮੀ ਜਦੋਂ ਰੱਬ ਨੇ ਥੋੜੀ ਜਿਹੀ ਹੋਰ ਕਿਰਪਾ ਕਰਤੀ ਆਪਾਂ ਕੀ ਕਰਾਂਗੇ ਫਿਰ? ਮੈਂ ਕਿਹਾ ਫਿਰ ਆਪਾਂ ਜਹਾਜ਼ ਲੈ ਲਾਂਗੇ।
<laughs>
ਫਿਰ ਐਂ ਹੱਸਣ ਲੱਗ ਜਾਂਦੇ ਆ।
ਹੂੰ। ਨਹੀਂ, ਕਿਰਪਾ ਤਾਂ ਚਲੋ ਰੱਬ ਦੀ ਹਰ ਵਾਰ ਸੀ ਟਾਈਮ ਆਉਂਦੀ ਹੈ।
ਤੇ ਹਾਂਜੀ, ਆਪਾਂ ਨੂੰ ਪ੍ਰਮਾਤਮਾ ਤੋਂ ਵੱਧ ਕੇ ਕਿਸੇ ਤੇ ਵਿਸ਼ਵਾਸ ਨਹੀਂ, ਜਿੰਨਾ ਰੱਬ ਤੇ ਵਿਸ਼ਵਾਸ ਆ ਨਾ, ਓਨਾ ਮੈਨੂੰ ਖੁਦ ਤੇ ਵੀ ਨੀਗਾ।
ਤੇ ਹੂੰ ਹੂੰ
ਜਦੋਂ ਮੈਂ ਕਿਸੇ ਮੁਸੀਬਤ ਚ ਆਉਂਦੀ ਆ, ਮੈਂ ਨਹਾ ਕੇ ਪਹਿਲਾਂ ਗੁਰਦੁਆਰੇ ਜਾਂਦੀ ਆ। ਅਸੀਂ ਆਹ ਥਾਂ ਲੈਤਾ ਵਾ ਹੁਣ ਹਨਾ ਨਵਾਂ, ਤੇ ਪਤਾ ਕੀ ਥਾਂ ਵੇਚਤਾ ਮੈਂ, ਥਾਂ ਵੇਚਤਾ ਤੇ ਨਵਾਂ ਥਾਂ ਅਸੀਂ ਕਿਤੇ ਨੀ ਲਿਆ, ਕਿਤੇ ਨਾ ਸਾਡਾ ਬਣਿਆ। ਤੇ ਮੈਨੂੰ ਸਾਰੇ ਕਹਿਣ ਲੈ ਦਿਮਾਗ ਖਰਾਬ ਸੀ ਤੇਰਾ, ਥਾਂ ਤਾਂ ਤੂੰ ਵੇਚਤਾ, ਹੁਣ ਤੂੰ ਲਏਂਗੀ ਕਿੱਥੇ? ਮੈਂ ਕਿਹਾ ਚੱਲ ਕੋਈ ਨੀ, ਅਸੀਂ ਤੰਬੂ ਲਾ ਕੇ ਬਹਿ ਜਾਂਗੇ, ਪੈਸੇ ਤਾਂ ਕੋਲੇ ਆ ਨਾ ਮੇਰੇ। ਤੇ ਕਹਿੰਦੇ ਵੀ ਤੂੰ ਗਲਤੀ ਕੀਤੀ। ਤੇ ਫਿਰ ਨਾ ਮੈਂ ਪਤਾ ਜਦੋਂ ਹੀ ਥਾਂ ਦੀ ਗੱਲ ਆਉਂਦੀ ਸੀ ਨਾ, ਮੈਂ ਸੱਚੇ ਦਿਲੋਂ ਕਹਿੰਦੀ ਆ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਇੰਨਾ ਪਿਆਰ ਕਰਦੀ ਵੀ ਮੈਨੂੰ ਮੇਰੇ ਮਾਲਕ ਤੇ ਬਹੁਤ ਜ਼ਿਆਦਾ ਵਿਸ਼ਵਾਸ ਆ। ਜੇ ਆਥਣ ਨੂੰ ਚੀਜ਼ ਨਹੀਂ ਨਾ ਹੁੰਦੀ, ਮੈਂ ਸੋਚਦੀ ਹੁੰਨੀ ਆ ਵੀ ਕਿੱਥੋਂ ਆਉਣੀ ਆ, ਤੇ ਪਰ ਆਥਣ ਨੂੰ ਹੱਲ ਕਿਤੋਂ ਨਾ ਕਿਤੋਂ ਹੋ ਜਾਂਦਾ। ਐ ਨੀ ਵੀ ਉਸੇ ਡੰਗ ਦਾ, ਉਦੋਂ ਅਗਲੇ ਡੰਗ ਦਾ ਵੀ ਹੋ ਜਾਂਦਾ। ਮੈਨੂੰ ਐ ਹੁੰਦਾ ਵੀ ਚਲੋ ਕੱਲ ਦਾ ਵੀ ਸਰਜੂ, ਪਰਸੋਂ ਨੂੰ ਫੇਰ ਦੇਖੀ ਜਾਊ, ਖੜਾ ਹੈ ਨਾ ਮਾਲਕ ਨਾਲ।
ਹੂੰ
ਤੇ ਜਦੋਂ ਅਸੀਂ ਇਹ ਥਾਂ ਲੈਂਦੇ ਆ ਨਾ, ਤੇ ਬਾਈ ਮੈਂ ਗੁਰਦੁਆਰੇ ਜਾਣਾ ਹੁੰਦਾ ਡੇਲੀ ਸੁਬਾਹ, ਭਲਾ ਮੈਂ 8 ਵਜੇ ਜਾਵਾਂ, ਭਲਾ 7 ਵਜੇ ਜਾਵਾਂ, ਭਲਾ ਸੁਬਾਹ ਉੱਠ ਕੇ ਜਾਵੜਾ, ਵੀ ਮੈਂ ਜਾਣਾ ਹੀ ਜਾਣਾ ਗੁਰਦੁਆਰੇ। ਤੇ ਫਿਰ ਮੈਂ ਨਾ ਐਂ ਸੋਚਣਾ ਵੀ ਜੇ ਸਾਡੇ ਗੁਰਦੁਆਰੇ ਵਾਹਵਾ ਪਿੰਡ 'ਚ ਪੰਜ ਚਾਰ ਗੁਰਦੁਆਰੇ ਹੈਗੇ ਆ, ਇੱਕ ਤਾਂ ਉੱਥੇ ਜਿੱਥੋਂ ਤੁਸੀਂ ਆਏ ਆ, ਇੱਕ ਉਧਰ ਗੁਰਦੁਆਰਾ ਵੱਡਾ, ਇੱਕ ਉਧਰਲੇ ਪਾਸੇ, ਤੇ ਇੱਕ ਆਹ, ਚਾਰ ਗੁਰਦੁਆਰੇ ਆ।
ਹੂੰ
ਤੇ ਮੈਂ ਕਹਿਣਾ ਨਾ ਵੀ ਜਦੋਂ ਅਸੀਂ ਥਾਂ ਦੀ ਗੱਲ ਕਰਨੀ, ਮੈਂ ਕਹਿਣਾ, ਮੈਂ ਐਂ ਸੋਚ ਚ ਪੈਣਾ, ਥਾਂ ਦੀ ਗੱਲ ਬਾਅਦ ਚ ਕਰਨੀ ਵੀ ਕਿੱਥੇ ਕੁ ਥਾਂ, ਪਹਿਲਾਂ ਮੈਂ ਐਂ ਸੋਚਣਾ, ਮੈਂ ਕਹਿਣਾ ਗੁਰਦੁਆਰਾ ਕਿਹੜਾ ਨੇੜੇ ਆ, ਮੈਂ ਕਿੱਥੇ ਜਾਇਆ ਕਰੂੰ। ਵੀ ਪਰਮਾਤਮਾ ਦੀ ਕਿਰਪਾ ਏਡੀ ਵੱਡੀ ਆ ਵੀ ਹੁਣ ਮੈਨੂੰ ਇੱਥੋਂ ਬਾਰੀ ਚ ਇੱਥੇ ਪਈ ਹੋਵਾਂ ਨਾ, ਮੈਨੂੰ ਨਿਸ਼ਾਨ ਸਾਹਿਬ ਸਿੱਧਾ, ਜਦੋਂ ਮੇਰੀ ਐਂ ਅੱਖ ਉਘੜੀ ਨਾ ਸੁੱਤੀ ਪਈ ਦੀ ਉੱਠੀ ਦੀ, ਸਿੱਧਾ ਨਿਸ਼ਾਨ ਸਾਹਿਬ ਦੇ ਦਰਸ਼ਨ ਮੈਨੂੰ ਸੁਬਾਹ, ਜੇ ਸਾਡੇ ਵਿਹੜੇ 'ਚ ਮੰਜੇ ਤਾਂ ਵਿਹੜੇ 'ਚ ਵੀ। ਇੱਥੇ ਥਾਂ ਕਿਸੇ ਦੇ ਇੰਨੇ ਘਰ ਆ, ਕਿਸੇ ਦੇ ਘਰੋਂ ਪਏ ਨੂੰ ਗੁਰੂ ਗ੍ਰੰਥ ਉਹ ਮਤਲਬ ਕਿ ਦਿਸਦਾ ਨੀ ਨਿਸ਼ਾਨ ਸਾਹਿਬ, ਸਾਡੇ ਅੰਦਰੋਂ ਵੀ ਨਿਸ਼ਾਨ ਸਾਹਿਬ ਦਿਸਦਾ ਸੁਬਾਹ ਜਦੋਂ ਮੈਂ ਉੱਠਦੀ ਆ। ਮੈਂ ਇਹੀ ਗੱਲ ਪਹਿਲਾਂ ਦਿਲ 'ਚ ਸੋਚਣੀ, ਮੈਂ ਕਹਿਣਾ ਗੁਰਦੁਆਰਾ ਕਿਹੜਾ ਨੇੜੇ ਲੱਗੂ, ਮੈਂ ਕਿਹੜੇ ਗੁਰਦੁਆਰੇ ਜਾਇਆ ਕਰੂੰ। ਮੈਨੂੰ ਸਕੂਲ ਦੀ ਨੀ ਸੀ ਇੰਨੀ ਟੈਨਸ਼ਨ, ਮੈਂ ਕਹਿਣਾ ਸਕੂਲ ਤਾਂ ਆਪੇ ਮੁੰਡਾ ਤੁਰ ਕੇ ਜਾਇਆ ਕਰੂ, ਮੈਨੂੰ ਗੁਰਦੁਆਰੇ ਦਾ ਹੋਣਾ ਹਨਾ। ਤੇ ਫਿਰ ਮਾਲਕ ਨੇ ਏਡੀ ਕਿਰਪਾ ਕੀਤੀ ਵੀ ਇੱਥੇ ਸਾਨੂੰ ਥਾਂ ਬਣਿਆ, ਤਾਂ ਹੁਣ ਸਾਡਾ ਨਾਂ ਹੀ ਗੁਰਦੁਆਰੇ ਤੋਂ ਪੈਂਦਾ। ਹੁਣ ਜੇ ਕੋਈ ਪੁੱਛਦਾ ਵੀ ਕਿੱਥੇ ਘਰ ਆ, ਅਸੀਂ ਕਹਿੰਦੇ ਨਿੰਮ ਵਾਲੇ ਗੁਰਦੁਆਰੇ ਕੋਲੇ। ਜੇ ਕੋਈ ਪੁੱਛਦਾ ਵੀ ਲੰਗਿਆਂ ਨੇ ਕਿੱਥੇ ਤੁਹਾਡਾ ਘਰ ਆ, ਅਸੀਂ ਕਹਿੰਦੇ ਨਿੰਮ ਵਾਲੇ ਗੁਰਦੁਆਰੇ ਕੋਲੇ। ਇਹ ਪੁਰਾਣਾ ਗੁਰਦੁਆਰਾ ਸਾਡੇ ਘਰ ਕੋਲੇ ਆ ਜਿਹੜਾ, ਇਹ ਸਭ ਤੋਂ ਪਹਿਲਾਂ ਗੁਰਦੁਆਰਾ ਕਹਿੰਦੇ ਇਹੀ ਸੀਗਾ ਵੀ ਦੱਸਣ ਚ ਆ। ਤੇ ਇੱਕ ਆਪਣੇ ਆਵੇ ਹਵੇਲੀ ਆ ਨੇੜੇ ਇੱਥੇ, ਪੁਰਾਣੀ ਹਵੇਲੀ ਪਈ ਆ, ਤੇ ਇੱਕ ਇਹ ਗੁਰਦੁਆਰਾ ਵੀ ਇਹਦੇ ਕੋਈ ਪਛਾਣ ਆ ਆਪਣੇ ਘਰ ਦੀ ਵੀ ਜੇ ਕੋਈ ਆਉਂਦਾ ਜੇ ਪੁੱਛਦਾ ਤਾਂ ਵੀ ਮੈਂ ਕਹਿੰਦੀ ਹੁੰਨੀ ਵੀ ਸਾਡਾ ਗੁਰਦੁਆਰਾ ਨਿੰਮ ਵਾਲੇ ਗੁਰਦੁਆਰੇ ਕੋਲੇ ਘਰ ਆ, ਵੀ ਇਹ ਨਿੰਮ ਵਾਲਾ ਗੁਰਦੁਆਰਾ ਪੁਰਾਣਾ। ਤੇ ਵੀ ਇੰਨਾ ਮੇਰੇ ਆਪ ਨੂੰ ਐ ਆ ਵੀ ਮਾਲਕ ਦੀ ਕਿਰਪਾ ਆ ਸਾਡੇ ਤੇ। ਮੈਂ ਸੋਚਦੀ ਵੀ ਪ੍ਰਮਾਤਮਾ ਸਾਡੇ ਨੇੜੇ ਹੀ ਆ, ਵੀ ਜੇ ਰੱਬ ਨਾਲ ਆ ਨਾ ਤੇ ਕਹਿੰਦੇ ਹੁੰਦੇ ਜੱਗ ਵੀ ਨਾਲ ਆ, ਤੇ ਜੇ ਰੱਬ ਨੀ ਨਾਲ ਤਾਂ ਜੱਗ ਵੀ ਨੀ। ਇੰਨਾ ਹੈ ਵੀ ਰੱਬ ਮਾੜਾ ਨੀ ਕਹਿੰਦਾ ਤੇ ਮਾੜਾ ਨੀ ਸੋਚਦਾ। ਜੇ ਆਪਾਂ ਕੱਜੇ ਹੁਣ ਇਹਦੀ ਵੀ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਤੇ ਇਹ ਤਾਂ ਜ਼ਿੰਦਗੀ ਦੇ ਖੇਲ ਆ, ਕੀ ਪਤਾ ਮੈਂ ਪਿਛਲੇ ਯੁੱਗ 'ਚ ਇਹਨੂੰ ਧੋਖਾ ਦਿੱਤਾ ਹੋਊ ਜਿਹੜਾ ਅੱਜ ਮੈਨੂੰ ਛੱਡ ਕੇ ਉਹ ਗਿਆ ਬਿੰਦ ਵਿੱਚ ਦੀ ਹਨਾ। ਇਹ ਆਪਦੇ ਨਸੀਬੇ ਦੇ ਖੇਲ ਆ। ਜੇ ਮੈਂ ਹੁਣ ਰੱਬ ਨੂੰ ਕਹਾਂ ਵੀ ਤੂੰ ਮਾੜਾ ਕਰਤਾ, ਰੱਬ ਨਹੀਂ ਕਿਸੇ ਦਾ ਮਾੜਾ ਕਰਦਾ, ਰੱਬ ਤਾਂ ਜੋ ਕਰਦਾ ਚੰਗਾ ਹੀ ਕਰਦਾ। ਹੁਣ ਅਸੀਂ ਚਾਰ ਹੋ ਗਈਆਂ ਇੱਕ ਘਰ ਦੇ ਵਿੱਚ, ਇੱਕੋ ਹੀ ਵਿਹੜਾ ਸਾਡਾ। ਮੇਰੇ ਚਾਚੇ ਦੇ ਪੁੱਤ ਮਰ ਗਏ ਦੋ, ਤੇ ਇੱਕ 2021 ਦੇ 7ਵੇਂ ਮਹੀਨੇ ਦੀ 7 ਤਰੀਕ ਨੂੰ ਮੁੱਕ ਗਿਆ, ਇੱਕ 2024 ਦੇ ਪਹਿਲੇ ਮਹੀਨੇ ਦੀ 24 ਤਰੀਕ ਨੂੰ ਮੁੱਕ ਗਿਆ। ਛੁੱਟੀ ਆਇਆ ਸੀਗਾ ਤੇ ਚੰਗਾ ਭਲਾ ਹੱਸਦਾ ਖੇਡਦਾ ਹੋ ਗਿਆ ਸਾਡੇ ਹੱਥਾਂ ਚੋਂ। ਤੇ ਫਿਰ ਵੀ ਰੱਬ ਨੂੰ ਐ ਮਾੜਾ ਕਹਿਣ ਨੂੰ ਜੀ ਨੀ ਕਰਦਾ, ਕਹਿੰਦੇ ਵੀ ਚਲੋ ਜੋ ਤੇਰਾ ਹੁਕਮ ਆ ਨਾ। ਜਦੋਂ ਅਸੀਂ ਦੋਨਾਂ ਭੈਣਾਂ ਦੇ ਘਰ ਵਾਲੇ ਸਾਡੇ ਮਰ ਗਏ ਤੇ ਮੇਰੇ ਪਿਓ ਨੇ ਕਹਿਣਾ ਨਾ ਵੀ ਤੁਸੀਂ ਇਕੱਠੀਆਂ ਨਾ ਆਇਆ ਕਰੋ, ਵੀ ਅੱਗੇ ਤੁਸੀਂ ਆ ਜਾਂਦੀਆਂ ਸੀ, ਹੁਣ ਨੀ ਤੁਸੀਂ ਇਕੱਠੀਆਂ ਨੇ ਆਉਣਾ, ਮੈਂ ਤੁਹਾਨੂੰ ਦੇਖ ਨੀ ਸਕਦਾ। ਤੇ ਮੇਰਾ ਪਿਓ ਸਾਡੇ ਦੁੱਖ ਨੇ ਸਿਵਿਆਂ 'ਚ ਜਾ ਕੇ ਪੈ ਗਿਆ। ਇੰਨਾ ਦੁੱਖ ਲਾਇਆ ਉਹਨੇ ਵੀ ਇੱਕ ਧੀ ਦੋ ਵਾਰੀ ਵਸ ਕੇ ਉੱਜੜ ਗਈ, ਤੇ ਜਿਹੜੀ ਦੂਜੀ ਸੀਗੀ ਤੇ ਉਹ ਵੀ ਆਪਦੇ ਘਰੇ ਬੈਠੀ ਆ ਭਰੀ ਜ਼ਿੰਦਗੀ ਲਈ ਹਨਾ। ਬੰਦੇ ਤੋਂ ਬਿਨਾਂ ਦਿਨ ਕੱਢਣੇ ਕਿੰਨੇ ਔਖੇ ਆ, ਇੱਕ ਜੱਗ ਦੇ ਤਾਨੇ ਤੇ ਇੱਕ ਬੰਦਾ ਰੱਬ ਵੱਲੋਂ ਔਖਾ, ਬਹੁਤ ਔਖਾ ਹੋ ਜਾਂਦਾ। ਤੇ ਵੀ ਹੁਣ ਕੀ ਫਿਰ ਰੱਬ ਨੂੰ ਕੱਜੇ ਮਾੜਾ ਕਰਤਾ, ਵੀ ਕੀ ਕੱਜੇ ਰੱਬ ਨੂੰ। ਹੁਣ ਜੇ ਬੰਦਿਆਂ ਦਾ ਫੈਸਲਾ ਹੁੰਦਾ ਤਾਂ ਆਪਾਂ ਬੰਦਿਆਂ 'ਚ ਬਹਿ ਕੇ ਨਿਬੇੜ ਲੈਂਦੇ ਆ, ਇਹ ਰੱਬ ਦਾ ਫੈਸਲਾ ਹੈ, ਇਹ ਕਿਤੇ ਬਹਿ ਕੇ ਨਹੀਂ ਨਿਬੇੜਿਆ ਜਾਂਦਾ, ਇਹ ਤਾਂ ਉਹਦੀ ਕਚਹਿਰੀ 'ਚ ਹੀ ਜਾ ਕੇ ਨਿਬੜਦਾ। ਉੱਥੇ ਜਾ ਕੇ ਆਪਾਂ ਨੂੰ ਫੇਰ ਝੁਕਣਾ ਪੈਂਦਾ, ਫੇਰ ਆਪਾਂ ਕਹਿੰਦੇ ਵੀ ਜੋ ਕਰਤਾ ਤੂੰ ਚੰਗਾ ਹੀ ਕਰਤਾ।
ਵੀ ਅਸੀਂ ਐਂ ਨਹੀਂ ਕਹਿੰਦੇ ਵੀ ਤੂੰ ਮਾੜਾ ਕਰਤਾ, ਆਪਾਂ ਨੂੰ ਮਾੜਾ ਲੱਗਦਾ, ਉਹਨੂੰ ਚੰਗਾ ਲੱਗਦਾ। ਜਿਹੜੀ ਚੀਜ਼ ਦਾ ਹੁਣ ਤੁਹਾਡੇ ਨਾਲ ਕੱਲ ਤੁਸੀਂ ਕਿਹਾ ਵੀ ਅਸੀਂ ਆਉਣਾ, ਤੁਹਾਡੇ ਨਾਲ ਟਾਈਮ ਸੀ, ਤੁਸੀਂ ਆਪਦੇ ਟਾਈਮ ਤੇ ਆਉਣਾ ਹੀ ਆਉਣਾ ਸੀ।
ਹੂੰ ਹੂੰ
ਜਿਹੜੀ ਚੀਜ਼ ਇਹਨੇ ਇੱਥੇ ਭੇਜੀ ਆ, ਉਹਨੇ ਆਪਦੇ ਸਮੇਂ ਤੇ ਲਿਜਾਣੀ ਆ, ਉਹਦਾ ਵਾਅਦਾ ਕੀਤਾ ਹੁੰਦਾ ਵੀ ਮੈਂ ਤੈਨੂੰ ਇੰਨੇ ਟਾਈਮ ਤੇ ਸੱਦ ਲੈਣਾ। ਹੁਣ ਆਪਾਂ ਮੰਨ ਲਓ ਕਿਸੇ ਦੀ ਦਿਹਾੜੀ ਜਾਂਦੇ ਆ, ਮੈਂ ਕਿਸੇ ਦੇ ਕੰਮ ਤੇ ਜਾਣਾ, ਮੈਂ ਗੱਲ ਕਰਕੇ ਆਉਂਗੀ ਵੀ ਹਾਂ ਇੰਨੇ ਟਾਈਮ ਨੂੰ ਅਗਲਾ ਕਹੂ ਸਾਨੂੰ ਲੋੜ ਆ, ਤੇ ਜੇ ਮੈਂ ਮੌਕੇ ਤੇ ਆ ਕੇ ਜਵਾਬ ਦਊਂ, ਅਗਲਾ ਮੈਨੂੰ ਚੰਗਾ ਥੋੜਾ ਸਮਝੂਗਾ।
ਹੂੰ
ਅਗਲੇ ਨੇ ਤਾਂ ਜਿਹੜਾ ਟਾਈਮ ਬੰਨਿਆ ਉਹਨੇ ਕਹਿਣਾ ਆ ਜਾ ਬਈ, ਪੈਸੇ ਦੇਣੇ ਆ।
ਹੂੰ
ਇਹ ਐ ਹੁੰਦਾ ਹੈ, ਜੇ ਹੁਣ ਆਪਾਂ ਕਹੀ ਜਾਗੇ ਵੀ ਮਾੜਾ ਕਰਤਾ ਮਾੜਾ ਕਰਤਾ, ਲੱਗਦਾ ਤਾਂ ਬਹੁਤ ਔਖਾ ਬਹੁਤ ਆ, ਇਹ ਨਹੀਂ ਵੀ ਨਹੀਂ, ਮੰਨਣਾ ਔਖਾ ਹੈ।
ਹੂੰ, ਭਾਣਾ ਮੰਨਣਾ ਔਖਾ ਹੈ। ਹਾਂ। ਹੂੰ
ਸਬਰ ਜੇ ਆਪਾਂ ਕਹੀਏ ਨਾ ਵੀ ਸਬਰ, ਸਬਰ ਬਹੁਤ ਵੱਡੀ ਚੀਜ਼ ਆ, ਸਬਰ ਨਹੀਂ ਆਉਂਦਾ। ਮੈਂ 17 ਸਾਲ ਹੋ ਗਏ, 18, ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਸਬਰ ਕੀ ਚੀਜ਼ ਆ। ਨਾਲੇ ਮੈਂ ਕਰਦੀ ਆ ਸਬਰ, ਪਰ ਫੇਰ ਵੀ ਮੈਂ ਇਹ ਸੋਚਦੀ ਵੀ ਸਬਰ ਕੀ ਚੀਜ਼ ਆ। ਵੀ ਹੁਣ ਮੁੰਡਾ ਮਰ ਗਿਆ ਸਾਡਾ, ਮੈਂ ਆਖਦੀ ਕਿਵੇਂ ਸਬਰ ਆਊਗਾ, ਕੀ ਕਰਨਗੇ ਜਵਾਕ। ਫਿਰ ਮੇਰਾ ਭਰਾ ਸਾਥੋਂ ਵੱਡਾ, ਉਹ ਆਪ ਵੀ ਬਹੁਤ ਰੋਂਦਾ, ਉਹ ਮੈਨੂੰ ਕਹੂਗਾ ਸਬਰ ਅੱਗੇ ਤੂੰ ਕੀ ਕਰ ਲਿਆ, ਰਾਜੂ ਨੇ ਕੀ ਕਰ ਲਿਆ, ਮੈਥੋਂ ਛੋਟੀ ਦਾ ਨਾਂ ਰਾਜੂ ਆ, ਤੇ ਅੱਗੇ ਤੁਸੀਂ ਕੀ ਕਰ ਲਿਆ, ਤੇ ਹੁਣ ਉਹ ਕੀ ਕਰ ਲੂਗੀਆਂ, ਅੱਗੇ ਸਰਬੀ ਨੇ ਕੀ ਕਰ ਲਿਆ।
ਹੂੰ
ਸਬਰ ਤਾਂ ਕਰਨਾ ਹੀ ਪੈਣਾ, ਵੀ ਇਹ ਤਾਂ ਕਰਨਾ ਹੀ ਪੈਣਾ ਇੱਕ ਦਿਨ। ਮੈਂ ਕਹਿੰਦੀ ਨਹੀਂ ਸਬਰ ਚੀਜ਼ ਕੀ ਆ, ਵੀ ਮੈਨੂੰ ਪਤਾ ਤਾਂ ਲੱਗੇ। ਨਾ ਹੀ ਕਰਦੀ ਆ ਮੈਂ ਖੁਦ ਜਵਾਕਾਂ ਨੂੰ ਵੀ ਮੈਂ ਕਹਿੰਦੀ ਆ ਵੀ ਕੋਈ ਨੀ ਪੁੱਤ, ਜੇ ਕੋਈ ਚੀਜ਼ ਮੰਗਦੇ ਆ ਮੈਂ ਕਹਿੰਦੀ ਨਹੀਂ ਸਬਰ ਕਰੋ, ਕੋਈ ਨੀ ਲੈ ਆਵਾਂਗੇ। ਪਰ ਫਿਰ ਵੀ ਇਹ ਗੱਲ ਸੋਚਣੀ ਪੈਂਦੀ ਹੈ ਵੀ ਸਬਰ ਜੇ ਮੁੱਲ ਦੀ ਚੀਜ਼ ਹੋਵੇ ਨਾ ਬੰਦਾ ਲੈ ਆਵੇ, ਪਰ ਇਹ ਆਉਣਾ ਬਹੁਤ ਜ਼ਿਆਦਾ ਔਖਾ ਹੈ, ਹੱਦੋਂ ਪਰੇ ਔਖਾ ਹੈ ਸਬਰ ਆਉਣਾ।
ਭੈਣ ਜੀ, ਵੈਸੇ ਤਾਂ ਗੱਲ ਤਾਂ ਜੀ ਕਰਦਾ ਵੀ ਲੰਮੀ ਹੋਰ ਹੋਵੇ, ਪਰ ਸਮਾਂ ਆਪਣਾ ਇਜਾਜ਼ਤ ਨਹੀਂ ਦਿੰਦਾ। ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਤੁਹਾਡਾ ਵੀ, ਜਿਹੜੇ ਸਮਾਂ ਕੱਢ ਕੇ ਇੱਥੋਂ ਤੱਕ ਆਏ ਹਨਾ।
ਤੇ ਫਿਰ ਤੋਂ ਬੇਨਤੀ ਹੈ ਕਿ ਭੈਣ ਨੂੰ ਮਦਦ ਨਹੀਂ ਚਾਹੀਦੀ, ਇਹਨਾਂ ਨੂੰ ਕੰਮ ਚਾਹੀਦਾ। ਇਹਨਾਂ ਦੇ ਕੋਲੇ ਸਾਰਾ ਕੁਝ ਹੈ, ਬਸ ਪ੍ਰਮੋਸ਼ਨਾਂ ਰੈਡੀ ਰੱਖੋ ਤੇ ਭੈਣ ਨੂੰ ਸੰਪਰਕ ਕਰਦੇ ਰਹੋ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।